ਇਹ ਤਾਂ ਨਹੀਂ ਹੋ ਸਕਦਾ ਨਾ ਕਿ ਕੋਈ ਬੰਦਾ ਆਪਣੇ ਪਿੰਡ ਜਾਂ ਸ਼ਹਿਰ ਦਾ ਨਾਮ ਹੀ ਭੁੱਲ ਜਾਵੇ। ਇਹ ਕਿਵੇਂ ਹੋ ਸਕਦਾ ਹੈ ਕਿ ਬੰਦਾ ਆਪਣੇ ਬੱਚਿਆਂ, ਆਪਣੇ ਧੀਆਂ ਪੁੱਤਰਾਂ ਦੀ ਗਿਣਤੀ ਤੇ ਉਹਨਾਂ ਦੇ ਨਾਮ ਭੁੱਲ ਜਾਵੇ? ਅਸੀਂ ਕਹਾਂਗੇ ਕਿ ਬੰਦਾ ਜੇਕਰ ਕੋਸ਼ਿਸ਼ ਵੀ ਕਰੇ ਤਾਂ ਵੀ ਇਹ ਨਹੀਂ ਕਰ ਸਕਦਾ, ਤਾਂ ਵੀ ਇਹ ਨਹੀਂ ਹੋ ਸਕਦਾ, ਪਰ ਇਹ ਸਭ ਕੁਝ ਹੋ ਜਾਂਦਾ ਹੈ। ਇੱਕ ਵਿਸ਼ੇਸ਼ ਪ੍ਰਕਾਰ ਦੀ ਮਾਨਸਿਕ ਬਿਮਾਰੀ ਹੈ ਡਿਮੈਂਸ਼ੀਆ। ਡਿਮੈਂਸ਼ੀਆ ਬਿਮਾਰੀ ਵਿੱਚ ਬੰਦੇ ਨੂੰ ਆਪਣਾ ਨਾਮ ਤੱਕ ਵੀ ਭੁੱਲ ਜਾਂਦਾ ਹੈ। ਡਿਮੈਂਸ਼ੀਆ ਦੀ ਇੱਕ ਵਿਸ਼ੇਸ਼ ਪ੍ਰਕਾਰ ਦੀ ਕਿਸਮ ਹੁੰਦੀ ਹੈ ਜਿਸ ਨੂੰ ਅਲਜ਼ਾਈਮਰ ਕਿਹਾ ਜਾਂਦਾ ਹੈ। ਇਸ ਵਿੱਚ ਬੰਦਾ ਆਪਣੇ ਆਪ ਤੱਕ ਨੂੰ ਭੁੱਲ ਜਾਂਦਾ, ਉਸ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਉਹ ਕੌਣ ਹੈ। ਇਹ ਬਿਮਾਰੀ ਕਿਉਂ ਹੁੰਦੀ ਹੈ, ਕਿਵੇਂ ਇਸ ਤੋਂ ਬਚਾਅ ਕੀਤਾ ਜਾ ਸਕਦਾ ਹੈ, ਆਪਾਂ ਇਸ ਬਾਰੇ ਗੱਲਬਾਤ ਕਰਾਂਗੇ। ਸੋਚ ਵਿਚਾਰ ਟੀਵੀ ਤੇ ਆਪਾਂ ਜਾਣਕਾਰੀ ਦੇਣ ਵਾਲੀਆਂ ਵੀਡੀਓ ਅਪਲੋਡ ਕਰਦੇ ਹਾਂ। ਆਪਣੀ ਸਾਂਝ ਬਣੀ ਰਵੇ, ਇਸ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਵੀਡੀਓ ਚੰਗੀ ਲੱਗੇ ਤੇ ਇਸ ਨੂੰ ਅਗਾਂਹ ਹੋਰ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਤੱਕ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਆਪਣੀ ਸਾਂਝ ਜਿਹੜੀ ਹੈ ਉਹ ਹਮੇਸ਼ਾ ਲਈ ਬਣੀ ਰਹੇ। ਡਿਮੈਂਸ਼ੀਆ ਇੱਕ ਵੱਧਦੀ ਉਮਰ ਦੀ ਬਿਮਾਰੀ ਹੁੰਦੀ ਹੈ। ਬੰਦਾ ਚੰਗਾ ਭਲਾ ਹੋਏਗਾ, ਆਪਣੇ ਕਾਰ ਵਿਹਾਰ ਕਰ ਰਿਹਾ ਹੋਵੇਗਾ, ਸਹੀ ਸਲਾਮਤ ਤੁਰਦਾ ਫਿਰਦਾ ਹੋਵੇਗਾ, ਪਰ ਉਸ ਦੀ ਯਾਦਦਾਸ਼ਤ ਜਾਂਦੀ ਰਹੇਗੀ। ਉਹਦਾ ਚਿਹਰਾ ਭਾਵਹੀਣ ਹੋਣ ਲੱਗੇਗਾ। ਉਹਦੇ ਚਿਹਰੇ ਤੇ ਜਿਹੜੇ ਭਾਵ ਸਾਡੇ ਚਿਹਰੇ ਤੇ ਆਉਂਦੇ ਆ ਉਹ ਨਹੀਂ ਆਉਣਗੇ। ਇਸ ਬਿਮਾਰੀ ਵਿੱਚ ਉਸ ਨੂੰ ਉਹ ਸਭ ਕੁਝ ਵੀ ਭੁੱਲ ਜਾਏਗਾ ਜਿਸ ਦੇ ਭੁੱਲਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। 65 ਸਾਲ ਤੋਂ ਉੱਪਰ ਵਾਲੇ ਲੋਕਾਂ ਨੂੰ ਇਸ ਬਿਮਾਰੀ ਹੋਣ ਦਾ ਜਿਹੜਾ ਖਤਰਾ ਹੈ ਉਹ ਵੱਧ ਜਾਂਦਾ ਹੈ। ਇਸ ਉਮਰ ਵਿੱਚ ਕਿਸੇ ਹਾਦਸੇ ਵੱਸ ਜਾਂ ਕਿਸੇ ਮਾਨਸਿਕ ਪਰੇਸ਼ਾਨੀ ਕਰਕੇ ਮਰੀਜ਼ ਦੇ ਦਿਮਾਗ ਦੇ ਕੁਝ ਨਿਊਰੋਨ ਕੰਮ ਕਰਨਾ ਬੰਦ ਕਰ ਦਿੰਦੇ ਹਨ। ਆਮ ਤੌਰ ਤੇ 5 ਤੋਂ 6% ਲੋਕਾਂ ਨੂੰ ਇਹ ਬਿਮਾਰੀ ਹੋਣ ਦਾ ਖਤਰਾ ਰਹਿੰਦਾ ਹੈ। 80 ਸਾਲ ਤੋਂ ਵੱਧ ਉਮਰ ਦੇ ਲੋਕਾਂ ਵਿੱਚ ਇਸ ਦੀ ਜਿਹੜੀ ਪਰਸੈਂਟੇਜ ਹੈ ਉਹ ਹੋਰ ਵੱਧ ਜਾਂਦੀ ਹੈ। ਡਿਮੈਂਸ਼ੀਆ ਵਰਗੀਆਂ ਬਿਮਾਰੀਆਂ ਕਿਉਂ ਹੁੰਦੀਆਂ ਹਨ? ਇਸ ਦੇ ਦੋ ਪ੍ਰਮੁੱਖ ਕਾਰਨ ਹਨ। ਪਹਿਲਾ ਕਾਰਨ ਇਹ ਹੈ ਕਿ ਅਜੋਕੇ ਦੌਰ ਦੀ ਸਟ੍ਰੈਸਫੁਲ ਲਾਈਫ, ਮਾਨਸਿਕ ਪਰੇਸ਼ਾਨੀਆਂ ਵਿੱਚ ਘਿਰੇ ਮਨੁੱਖਾਂ ਨੂੰ ਇੱਕ ਤਰ੍ਹਾਂ ਨਾਲ ਇਸ ਤਰ੍ਹਾਂ ਦੀਆਂ ਬਿਮਾਰੀਆਂ ਵਧੇਰੇ ਹੁੰਦੀਆਂ ਹਨ। ਇਹੋ ਕਾਰਨ ਹੈ ਕਿ ਅੱਜ ਬਦਲਦੇ ਦੌਰ ਵਿੱਚ ਇਸ ਤਰ੍ਹਾਂ ਦੇ ਜਿਹੜੇ ਕੇਸ ਨੇ ਉਹ ਤੇਜ਼ੀ ਨਾਲ ਵੱਧ ਰਹੇ ਹਨ। ਦੂਜਾ ਕਾਰਨ ਹੈ ਕਿ ਜੇਕਰ ਪਰਿਵਾਰ ਵਿੱਚ ਕਿਸੇ ਵੱਡੇ ਵਡੇਰੇ ਨੂੰ ਪਹਿਲਾਂ ਇਹ ਬਿਮਾਰੀ ਹੈ ਤਾਂ ਅਗਾਂਹ ਉਸ ਦੇ ਪਰਿਵਾਰ ਦੇ ਜੀਆਂ ਵਿੱਚ ਵੀ ਕਿਸੇ ਨੂੰ ਇਹ ਬਿਮਾਰੀ ਹੋਣ ਦਾ ਡਰ ਬਣਿਆ ਰਹਿੰਦਾ ਹੈ। ਬੇਸ਼ੱਕ ਡਾਕਟਰੀ ਵਿਗਿਆਨ ਅਨੁਸਾਰ ਕਿਹਾ ਗਿਆ ਹੈ ਕਿ ਇਸ ਜਿਹੜਾ ਇੱਕ ਤਰ੍ਹਾਂ ਨਾਲ ਜੈਨੇਟਿਕ ਪ੍ਰਣਾਲੀ ਦੇ ਵਿੱਚ ਇਹ ਬਿਮਾਰੀ ਹੋਵੇ ਤਾਂ ਇਹਦੇ ਚਾਂਸ ਜਿਹੜੇ ਬਹੁਤ ਥੋੜ੍ਹੇ ਨੇ। ਹੁਣ ਆਪਾਂ ਗੱਲ ਕਰਾਂਗੇ ਕਿ ਡਿਮੈਂਸ਼ੀਆ ਜਾਂ ਅਲਜ਼ਾਈਮਰ ਦੇ ਲੱਛਣ ਕੀ ਹਨ। ਜਿਸ ਮਰੀਜ਼ ਨੂੰ ਇਹ ਬਿਮਾਰੀ ਹੋ ਜਾਂਦੀ ਹੈ ਉਸ ਲਈ ਇਹ ਬਿਮਾਰੀ ਸ਼ਾਇਦ ਇੰਨੀ ਤਕਲੀਫਦੇਹ ਨਾ ਹੋਵੇ, ਕਿਉਂਕਿ ਉਹਨੂੰ ਤਾਂ ਖੁਸ਼ੀ ਗਮੀ ਦਾ ਕੋਈ ਬਹੁਤਾ ਭਾਵ ਹੀ ਨਹੀਂ ਰਹਿੰਦਾ, ਉਹਨੂੰ ਪਤਾ ਹੀ ਨਹੀਂ ਚੱਲਦਾ। ਘਰ ਪਰਿਵਾਰ ਦੇ ਜੀਆਂ ਲਈ ਅਜਿਹੇ ਮਰੀਜ਼ ਨੂੰ ਸੰਭਾਲਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਕਈ ਵਾਰ ਅਜਿਹਾ ਮਰੀਜ਼ ਜਿੱਧਰ ਜੀਅ ਕਰਦਾ ਉੱਠ ਕੇ ਤੁਰ ਪੈਂਦਾ ਹੈ। 40-50 ਸਾਲ ਪਹਿਲਾਂ ਹੋਈਆਂ ਗੱਲਾਂ ਨੂੰ ਉਹ ਬੰਦਾ ਇਸ ਤਰ੍ਹਾਂ ਯਾਦ ਕਰਦਾ ਜਿਵੇਂ ਉਹ ਕੱਲ੍ਹ ਵਾਪਰੀਆਂ ਹੋਣ ਜਾਂ ਹੁਣ ਹੋ ਰਹੀਆਂ ਹੋਣ। ਮਰੀਜ਼ ਚੁੱਪ-ਚੁੱਪ ਰਹਿਣ ਲੱਗਦਾ ਹੈ ਔਰ ਡੌਰ ਭੌਰ ਰਹਿਣ ਲੱਗਦਾ ਹੈ, ਇੱਕ ਤਰ੍ਹਾਂ ਨਾਲ ਉਦਾਸ ਜਿਹਾ ਰਹਿਣ ਲੱਗਦਾ ਹੈ। ਉਹ ਇਸ ਤਰ੍ਹਾਂ ਦਾ ਵਿਹਾਰ ਕਰਦਾ ਹੈ ਕਿ ਜਿਵੇਂ ਉਹਨੂੰ ਕੋਈ ਫਿਕਰ ਫਾਕਾ ਨਾ ਹੋਵੇ। ਘਰ ਵਿੱਚ ਕੋਈ ਚੰਗੀ ਮਾੜੀ ਘਟਨਾ ਵਾਪਰੇ, ਉਸ ਨੂੰ ਇਸ ਨਾਲ ਕੋਈ ਮਤਲਬ ਨਹੀਂ ਰਹਿ ਜਾਂਦਾ। ਪੁਰਾਣੇ ਸਮਿਆਂ ਵਿੱਚ ਵੀ ਕੁਝ ਲੋਕਾਂ ਨੂੰ ਡਿਮੈਂਸ਼ੀਆ ਨਾਮ ਦੀ ਇਹ ਬਿਮਾਰੀ ਹੁੰਦੀ ਸੀ, ਬਹੁਤ ਘੱਟ ਲੋਕਾਂ ਨੂੰ ਹੁੰਦੀ ਸੀ, ਪਰ ਉਹ ਮਨੋਵਿਗਿਆਨ ਦੀ ਸਮਝ ਨਾ ਹੋਣ ਕਰਕੇ ਇਸ ਨੂੰ ਅੰਧ ਵਿਸ਼ਵਾਸਾਂ ਨਾਲ ਜੋੜਿਆ ਜਾਂਦਾ ਸੀ। ਇਹ ਸਮਝਿਆ ਜਾਂਦਾ ਸੀ ਕਿ ਸੰਬੰਧਿਤ ਵਿਅਕਤੀ ਨੂੰ ਕਿਸੇ ਨੇ ਘੋਲ ਕੇ ਤਵੀਤ ਪਿਆ ਦਿੱਤੇ ਹਨ, ਜਿਸ ਕਾਰਨ ਇਹ ਡੁੰਨ ਵੱਟਾ ਜਿਹਾ ਬਣ ਗਿਆ ਹੈ। ਅਜਿਹੇ ਮਰੀਜ਼ ਨੂੰ ਵੇਖ ਕੇ ਲੋਕ ਧਾਗੇ, ਤਵੀਤਾਂ ਤੇ ਜਾਦੂ ਟੂਣੇ ਕਰਨ ਵਾਲਿਆਂ ਵਿੱਚ ਵਿਸ਼ਵਾਸ ਕਰਨ ਲੱਗ ਪੈਂਦੇ ਸਨ। ਇਹ ਬਿਮਾਰੀ ਦੇ ਸ਼ਿਕਾਰ ਮਰੀਜ਼ ਕਈ ਵਾਰ ਘਰੋਂ ਚਲੇ ਜਾਂਦੇ ਹਨ ਤੇ ਫਿਰ ਇਹ ਆਪਣਾ ਐਡਰੈਸ ਪਤਾ ਵੀ ਨਹੀਂ ਦੱਸ ਸਕਦੇ। ਇਸ ਹਾਲਤ ਵਿੱਚ ਕਈ ਵਾਰ ਇਹ ਸਾਲਾਂ ਬੱਧੀ ਇੱਧਰ ਉੱਧਰ ਰੁਲਦੇ ਰਹਿੰਦੇ ਹਨ ਤੇ ਕਈ ਵਾਰ ਪੂਰੀ ਉਮਰ ਵੀ ਉਹਨਾਂ ਨੂੰ ਮੁੜ ਕੇ ਆਪਣਾ ਘਰ ਨਸੀਬ ਨਹੀਂ ਹੁੰਦਾ। ਇਸ ਲਈ ਚਾਹੀਦਾ ਇਹ ਹੈ ਕਿ ਮਰੀਜ਼ ਦੇ ਹੱਥ ਵਿੱਚ ਅਜਿਹਾ ਕੜਾ ਜਾਂ ਮੈਟਲ ਦੀ ਕੋਈ ਚੂੜੀ ਪਾਈ ਜਾਵੇ ਜਿਸ 'ਤੇ ਉਹਦਾ ਨਾਮ, ਪਤਾ ਜਾਂ ਫੋਨ ਨੰਬਰ ਪੱਕੇ ਤੌਰ 'ਤੇ ਲਿਖਿਆ ਹੋਵੇ। ਡਾਕਟਰ ਇਸ ਬਿਮਾਰੀ ਨਾਲ ਜੁੜੇ ਸਿੰਪਟਮ ਨੂੰ ਸਮਝ ਕੇ ਇਸ ਦਾ ਇਲਾਜ ਕਰਦੇ ਹਨ। ਬੇਸ਼ੱਕ ਇਸ ਵਿੱਚ ਮਰੀਜ਼ ਨੂੰ 100% ਠੀਕ ਭਾਵੇਂ ਨਹੀਂ ਕੀਤਾ ਜਾ ਸਕਦਾ, ਪਰ ਇਲਾਜ ਕਰਾਉਣ ਨਾਲ ਕੁਝ ਹੱਦ ਤੱਕ ਮਰੀਜ਼ ਠੀਕ ਹੋ ਜਾਂਦਾ ਹੈ। ਜਿਸ ਤਰ੍ਹਾਂ ਦੇ ਮਰੀਜ਼ ਦੇ ਸਿੰਪਟਮ ਹੁੰਦੇ ਹਨ, ਉਸੇ ਅਨੁਸਾਰ ਦਵਾਈਆਂ ਦਿੱਤੀਆਂ ਜਾਂਦੀਆਂ ਹਨ ਅਤੇ ਮਰੀਜ਼ ਨੂੰ ਕੁਝ ਰਾਹਤ ਮਹਿਸੂਸ ਹੋਣ ਲੱਗਦੀ ਹੈ। ਇਸ ਲਈ ਦਵਾਈਆਂ ਲੰਮਾ ਸਮਾਂ ਜਾਂ ਕਹਿ ਲਓ ਕਿ ਉਮਰ ਭਰ ਹੀ ਖਾਣੀਆਂ ਪੈਂਦੀਆਂ ਹਨ। ਹੁਣ ਗੱਲ ਆ ਗਈ ਕਿ ਇਸ ਤਰ੍ਹਾਂ ਦੀਆਂ ਮਾਨਸਿਕ ਸਮੱਸਿਆਵਾਂ ਤੋਂ ਛੁਟਕਾਰਾ ਕਿਵੇਂ ਪਾਈਏ। ਇਸ ਤੋਂ ਬਚਾਅ ਲਈ ਇਹ ਬੜਾ ਜ਼ਰੂਰੀ ਹੈ ਕਿ ਅਸੀਂ ਆਪਣਾ ਲਾਈਫ ਸਟਾਈਲ ਅਜਿਹਾ ਬਣਾਈਏ ਕਿ ਸਾਡੀ ਜਾਨ ਨੂੰ ਬਹੁਤ ਜ਼ਿਆਦਾ ਝਮੇਲੇ ਨਾ ਹੋਣ। ਅਸੀਂ ਮਾਨਸਿਕ ਤੌਰ 'ਤੇ ਥੋੜ੍ਹਾ ਆਪਣੇ ਆਪ ਨੂੰ ਸ਼ਾਂਤ ਰੱਖੀਏ, ਸਾਦਾ ਜੀਵਨ ਬਤੀਤ ਕਰੀਏ, ਸਾਡਾ ਮਨ ਸ਼ਾਂਤ ਰਹੇ। ਬਹੁਤ ਜ਼ਿਆਦਾ ਗੁੱਸਾ, ਈਰਖਾ, ਵੈਰ ਵਿਰੋਧ, ਇਹ ਸਭ ਚੀਜ਼ਾਂ ਨੂੰ ਆਪਣੀ ਸ਼ਖਸੀਅਤ ਦਾ ਹਿੱਸਾ ਨਾ ਬਣਨ ਦਈਏ। ਆਪਣੇ ਖਾਣ ਪੀਣ ਵਿੱਚ ਵਿਸ਼ੇਸ਼ ਧਿਆਨ ਰੱਖੀਏ। ਸਾਡਾ ਮਨ ਤੇ ਤਨ ਦੋਵੇਂ ਲੰਮਾ ਸਮਾਂ ਤੰਦਰੁਸਤ ਰਹਿਣ, ਇਸ ਲਈ ਬਾਜ਼ਾਰੂ ਖਾਣਿਆਂ ਦਾ ਸਾਨੂੰ ਤਿਆਗ ਕਰਨਾ ਚਾਹੀਦਾ ਹੈ। ਹਰ ਤਰ੍ਹਾਂ ਦੇ ਫਲ ਤੇ ਹਰੀਆਂ ਸਬਜ਼ੀਆਂ ਦੀ ਵੱਧ ਤੋਂ ਵੱਧ ਵਰਤੋਂ ਕਰਨੀ ਚਾਹੀਦੀ ਹੈ।
ਖਾਸ ਕਰਕੇ ਖੱਟੇ ਫਲ ਜਿਵੇਂ ਸੰਤਰਾ, ਮਸੰਮੀ, ਆੜੂ, ਆਂਵਲਾ, ਇਸ ਤਰ੍ਹਾਂ ਦੇ ਜਿਹੜੇ ਫਲ ਨੇ ਜਿਨ੍ਹਾਂ ਦੇ ਵਿੱਚ ਖਟਾਈ ਹੁੰਦੀ, ਥੋੜ੍ਹੀ ਜਿਹੀ ਖਟਾਸ ਹੁੰਦੀ ਹੈ, ਇਹ ਸਮੇਂ-ਸਮੇਂ ਸਿਰ ਸਾਨੂੰ ਖਾਣੇ ਚਾਹੀਦੇ ਹਨ। ਸਾਨੂੰ ਸੈਰ ਕਰਨੀ ਚਾਹੀਦੀ ਹੈ, ਕਸਰਤ ਕਰਨੀ ਚਾਹੀਦੀ ਹੈ, ਵੱਧ ਸਮਾਂ ਪਰਿਵਾਰ ਵਿੱਚ ਰਹਿਣਾ ਚਾਹੀਦਾ ਹੈ, ਖੁਸ਼ ਰਹਿਣਾ ਚਾਹੀਦਾ ਹੈ ਤੇ ਖੁਸ਼ੀ ਦੇ ਬਹਾਨੇ ਲੱਭਣੇ ਚਾਹੀਦੇ ਹੈ, ਚੜ੍ਹਦੀ ਕਲਾ ਵਿੱਚ ਰਹਿਣਾ ਚਾਹੀਦਾ ਹੈ। ਮੁਸ਼ਕਲਾਂ, ਸਮੱਸਿਆਵਾਂ, ਮੁਸੀਬਤਾਂ ਦੇ ਕਾਰਨਾਂ ਨੂੰ ਸਮਝਣਾ ਚਾਹੀਦਾ ਹੈ ਤੇ ਇਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਅਸੀਂ ਅਜਿਹੀਆਂ ਅਲਾਮਤਾਂ ਤੋਂ ਬਚ ਸਕਦੇ ਹਾਂ ਤੇ ਲੰਮਾ ਸਮਾਂ ਤੰਦਰੁਸਤ ਜੀਵਨ ਜੀ ਸਕਦੇ ਹਾਂ। ਇੱਕ ਵਾਰ ਫੇਰ ਤੁਹਾਨੂੰ ਸਭ ਨੂੰ ਗੁਜ਼ਾਰਿਸ਼ ਹੈ ਕਿ ਸੋਚ ਵਿਚਾਰ ਟੀਵੀ ਨੂੰ ਸਬਸਕ੍ਰਾਈਬ ਕਰਿਓ, ਇਹਨੂੰ ਲਾਈਕ ਕਰਿਓ ਤੇ ਅਗਾਂਹ ਸ਼ੇਅਰ ਵੀ ਕਰਿਓ ਤੇ ਆਪਣੀ ਰਾਏ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।